ਮਾਧੋ ਦਾਸ ਬੈਰਾਗੀ ਤੋਂ ਬਣਿਆ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਵੱਲ ਨੂੰ ਵਧਿਆ। ਬਾਬਾ ਬੰਦਾ ਸਿੰਘ ਬਹਾਦਰ ਅਜੇ ਅੱਧ ਵਿੱਚ ਸੀ ਜਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਖਬਰ ਮਿਲਦੀ ਆ ਕਿ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੱਖੀ ਦੇ ਵਿੱਚ ਖੰਜਰ ਦਾ ਵਾਰ ਹੋਇਆ ਤੇ ਸੱਚੇ ਪਾਤਸ਼ਾਹ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇ ਕੇ ਤੇ ਆਪ ਸੱਚਖੰਡ ਪਿਆਨਾ ਕਰ ਗਿਆ। ਇੱਕ ਚੀਜ਼ ਹੋਰ, ਗੁਰੂ ਕਲਗੀਧਰ ਪਾਤਸ਼ਾਹ ਦੀ ਮੁਲਾਕਾਤ ਹੋਈ ਸੀ ਬਹਾਦਰ ਸ਼ਾਹ ਦੇ ਨਾਲ। ਬਹਾਦਰ ਸ਼ਾਹ ਨੂੰ ਤਖਤ ਲੈ ਕੇ ਦਿੱਤਾ ਸੀ ਮਹਾਰਾਜ ਨੇ, ਤੇ ਬਹਾਦਰ ਸ਼ਾਹ ਨੇ ਵਾਅਦਾ ਕੀਤਾ ਸੀ, ਮਹਾਰਾਜ ਮੈਨੂੰ ਤਖਤ ਦਵਾ ਦਿਓ, ਜੋ ਕਹੋਗੇ ਮੈਂ ਕਰਨ ਨੂੰ ਤਿਆਰ ਆਂ। ਮਹਾਰਾਜ ਕਹਿੰਦੇ ਤਖਤ ਵੀ ਦਵਾ ਦਿਆਂਗੇ, ਪਰ ਕੁਝ ਬੰਦੇ ਆ ਜਿਹੜੇ ਸਿੱਖੀ ਦੇ ਦੋਸ਼ੀ ਆ, ਇਹ ਸੋਧਣੇ ਸਾਡੇ ਹਵਾਲੇ ਕਰਨੇ ਪੈਣਗੇ। ਤੇ ਬਹਾਦਰ ਸ਼ਾਹ ਹੀ ਅੱਜ ਵਰਗੇ ਲੀਡਰਾਂ ਵਰਗਾ ਤਖਤ ਤੇ ਲੈ ਗਿਆ ਤੇ ਮੁੜ ਕੇ ਕੋਈ ਆਹ ਨਾ ਕਾਨਾ ਨਾ ਫੜਾਵੇ ਤੇ ਮੁੜ ਕੇ ਕਦੇ ਆਖੇ ਤੁਰਨਾ ਨਹੀਂ, ਕਦੇ ਆਖੇ ਉਹ ਹੋ ਗਿਆ। ਬਹਾਨੇ ਸੀ ਨਾ, ਲੀਡਰ ਸੀ ਬੰਦਾ। ਤਖਤ ਲੈ ਲਿਆ, ਮੁੜ ਕੇ ਗੱਲਾਂ ਤੋਂ ਮੁੱਕਰ ਗਿਆ। ਫਿਰ ਮਹਾਰਾਜ ਨੇ ਮਹਿਸੂਸ ਕੀਤਾ, ਬਾਦਸ਼ਾਹ ਜਦੋਂ ਤੇਰੇ ਕੋਲੋਂ ਨਿਆਂ ਦੀ ਖਤਮ ਹੋ ਜਾਵੇ ਨਾ ਆਸ, ਫਿਰ ਹੱਥ ਵਿੱਚ ਸ਼ਸਤਰ ਚੁੱਕ ਲੈਣਾ ਜਾਇਜ਼ ਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਤਦ ਪੰਜਾਬ ਦੀ ਧਰਤੀ ਨੂੰ ਘੱਲਿਆ ਗਿਆ ਸੀ। ਜਦੋਂ ਗੁਰੂ ਦਸਵੇਂ ਪਾਤਸ਼ਾਹ ਦੀ ਮੁਲਾਕਾਤ ਹੋਈ ਸੀ ਨਾ ਬਹਾਦਰ ਸ਼ਾਹ ਨਾਲ, ਤੇ ਉੱਥੇ ਕਾਜੀ ਬੈਠਾ ਕਹਿੰਦਾ, ਗੁਰੂ ਗੋਬਿੰਦ ਸਿੰਘ ਕੋਈ ਕਰਾਮਾਤ ਵਿਖਾਓ, ਸੁਣਿਆ ਤੁਹਾਡੇ 'ਚ ਕਰਾਮਾਤਾਂ ਬੜੀਆਂ, ਕੋਈ ਕਰਾਮਾਤ ਵਿਖਾਓ। ਤੇ ਮਹਾਰਾਜ ਨੇ ਬਾਦਸ਼ਾਹ ਵੱਲ ਹੱਥ ਕਰਕੇ ਆਖਿਆ, ਬਾਦਸ਼ਾਹ ਤੋਂ ਵੱਡੀ ਕੋਈ ਕਰਾਮਾਤ ਨਹੀਂ ਆ, ਲੀਡਰੀ ਤੋਂ ਵੱਡੀ ਕੋਈ ਕਰਾਮਾਤ ਨਹੀਂ, ਜਿਹਨੂੰ ਮਰਜ਼ੀ ਫਾਹੇ ਲਾ ਦਿਓ ਤੇ ਜਿਹਨੂੰ ਮਰਜ਼ੀ ਛੱਡ ਦਿਓ। ਕਾਜੀ ਮੰਨਿਆ ਨਾ। ਕਾਜੀ ਕਹਿੰਦਾ, ਮੈਂ ਨਹੀਂ ਮੰਨਦਾ, ਮੈਨੂੰ ਕੋਈ ਅਸਲੀ ਕਰਾਮਾਤ ਵਿਖਾਓ। ਮਹਾਰਾਜ ਕਹਿੰਦੇ, ਤੂੰ ਬਾਦਸ਼ਾਹ ਨੂੰ ਕਰਾਮਾਤ ਨਹੀਂ ਮੰਨਦਾ? ਕਹਿੰਦਾ, ਨਹੀਂ, ਇਸ ਤੋਂ ਵੱਡੀ ਕਰਾਮਾਤ ਕੋਈ। ਮਹਾਰਾਜ ਨੇ ਜੇਬ ਦੇ ਵਿੱਚੋਂ ਸੋਨੇ ਦੀ ਮੋਹਰ ਕੱਢੀ, ਕਹਿਣ ਲੱਗਾ, ਰੁਪਈਆ ਬਾਦਸ਼ਾਹ ਤੋਂ ਵੀ ਵੱਡੀ ਕਰਾਮਾਤ ਈ। ਇਹ ਜਿਹਦੀ ਜੇਬ ਦੇ ਵਿੱਚ ਆ, ਬਾਦਸ਼ਾਹ ਵੀ ਉਹਦੀ ਜੇਬ ਦੇ ਵਿੱਚ ਹੀ ਆ, ਸਰਕਾਰ ਉਹਦੀ ਜੇਬ ਦੇ ਵਿੱਚ ਆ। ਇਹਦੇ ਨਾਲ ਜਿਹਨੂੰ ਮਰਜ਼ੀ ਖਰੀਦ ਲਓ, ਇਹਦੇ ਨਾਲ ਜਿਹਨੂੰ ਮਰਜ਼ੀ ਵੇਚ ਲਓ। ਕਾਜੀ ਕਹਿੰਦਾ, ਨਹੀਂ ਮਹਾਰਾਜ, ਇਸ ਤੋਂ ਵੀ ਵੱਡੀ ਕੋਈ ਕਰਾਮਾਤ। ਮਹਾਰਾਜ ਕਹਿੰਦੇ, ਤੂੰ ਪੈਸੇ ਨੂੰ ਕਰਾਮਾਤ ਨਹੀਂ ਮੰਨਦਾ? ਕਹਿੰਦਾ, ਨਹੀਂ ਮਹਾਰਾਜ, ਇਸ ਤੋਂ ਵੱਡੀ ਕੋਈ ਕਰਾਮਾਤ ਹੋਵੇ। ਫਿਰ ਮਹਾਰਾਜ ਨੇ ਸ੍ਰੀ ਸਾਹਿਬ ਬੇਮਿਆਨ ਕਰਕੇ ਆਖਿਆ ਸੀ, ਜਿੱਥੇ ਰੁਪਈਆ ਵੀ ਨਾ ਚੱਲੇ, ਜਿੱਥੇ ਬਾਦਸ਼ਾਹ ਵੀ ਨਿਆਂ ਨਾ ਕਰੇ, ਫਿਰ ਹੱਥ ਵਿੱਚ ਸ਼ਸਤਰ ਫੜ ਕੇ ਆਪ ਇਨਸਾਫ ਕਰਨ ਵਾਸਤੇ ਤੁਰਨਾ ਪੈਂਦਾ ਵਾ, ਤੇ ਸ਼ਸਤਰ ਤੋਂ ਵੱਡੀ ਕਰਾਮਾਤ ਦੁਨੀਆ ਤੇ ਕੋਈ ਨਹੀਂ ਹੈਗੀ। ਇਹਦੇ ਅੱਗੇ ਰੁਪਈਏ ਵਾਲੇ ਵੀ ਨਾਚ ਨੱਚਦੇ ਆ, ਇਹਦੇ ਅੱਗੇ ਤਖਤਾਂ ਤੇ ਬੈਠੇ ਵੀ ਇਹਦੇ ਅੱਗੇ ਨਾਚ ਨੱਚਦੇ ਆ। ਤੇ ਜਿਹਦੇ ਕੋਲ ਇਹ ਸ਼ਕਤੀ ਹੈਗੀ ਆ, ਉਹੋ ਹੀ ਦੁਨੀਆ ਤੇ ਰਾਜ ਭਾਗ ਮਾਣਦੇ ਆ। ਹੁਣ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਵੱਲ ਨੂੰ ਆਵੇ ਨਾ, ਜਦੋਂ ਰਾਹ 'ਚ ਖਬਰ ਮਿਲੀ, ਬੰਦਾ ਸਿੰਘ ਗੁਰੂ ਕਲਗੀਧਰ ਪਾਤਸ਼ਾਹ ਉੱਤੇ ਹਮਲਾ ਹੋਇਆ, ਮਹਾਰਾਜ ਸੱਚਖੰਡ ਪਿਆਨਾ ਕਰ ਗਏ। ਬਾਬਾ ਬੰਦਾ ਸਿੰਘ ਬਹਾਦਰ ਨੇ ਚੁਣ ਚੁਣ ਕੇ ਦੁਸ਼ਮਣ ਸੋਧੇ। ਉਹਨੇ ਮੁਸਤਫਾਬਾਦ ਮਾਰਿਆ, ਉਹਨੇ ਘੁੜਾਮ ਮਾਰਿਆ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਧਿਆਨ ਗਿਆ ਸਢੌਰੇ ਦੇ ਉੱਤੇ। ਮਹਾਰਾਜ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ ਸੀ ਨਾ ਪੰਜਾਬ ਵੱਲ ਨੂੰ, ਤੇ ਇੱਕ ਜੇਬ 'ਚ ਚਿੱਠੀ ਪਾ ਕੇ ਤੋਰਿਆ ਸੀ ਤੇ ਨਾਲ ਉਸ ਚਿੱਠੀ ਉੱਤੇ ਸਢੌਰੇ ਦਾ ਜ਼ਿਕਰ ਚੇਚਾ ਕੀਤਾ ਸੀ, ਬੰਦਾ ਸਿਆਂ, ਬਾਕੀ ਕੰਮ ਭਾਵੇਂ ਸਾਰੇ ਰਹਿ ਜਾਣ, ਸਢੌਰੇ ਸ਼ਹਿਰ ਦੇ ਹਾਕਮ ਦਾ ਸਿਰ ਵੱਢ ਕੇ ਨੇਜੇ ਦੀ ਨੋਕ ਤੇ ਟੰਗਣਾ ਬਸ ਤੂੰ। ਕਿਉਂ? ਕਿਉਂਕਿ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇੱਕ ਰੂਹ ਰਹਿੰਦੀ ਆ ਜਿਹੜੀ ਬੜੀ ਮੁਹੱਬਤ ਕਰਦੀ ਸੀ, ਉਹਦਾ ਨਾਮ ਆ ਪੀਰ ਬੁੱਧੂ ਸ਼ਾਹ। ਪੀਰ ਬੁੱਧੂ ਸ਼ਾਹ, ਜਿਹਦਾ ਪਿਤਾ ਸ਼ਹੀਦ, ਜਿਹਦੇ ਪੁੱਤ ਸ਼ਹੀਦ, ਜਿਹਦੇ ਭਰਾ ਸ਼ਹੀਦ, ਤੇ ਸਰਕਾਰ ਨੇ ਬੁੱਧੂ ਸ਼ਾਹ ਨਾਲ ਕਿੜ ਪਤਾ ਕਿੱਦਾਂ ਕੱਢੀ? ਜਿਉਂਦੇ ਨੂੰ ਧਰਤੀ 'ਚ ਗੱਡ ਕੇ ਤੇ ਕੁੱਤਿਆਂ ਦੇ ਕੋਲੋਂ ਬੋਟੀ ਬੋਟੀ ਤੁੜਾ ਦਿੱਤੀ ਸੀ ਉਹਦੇ ਸਿਰ ਦੀ। ਤੇ ਜਦੋਂ ਲੱਗਾ ਮਹਾਰਾਜ ਨੂੰ ਪਤਾ ਤੇ ਮਹਾਰਾਜ ਨੇ ਬਾਬਾ ਬੰਦਾ ਸਿੰਘ ਨੂੰ ਆਖਿਆ, ਬੰਦਾ ਸਿਆਂ, ਬਾਕੀ ਭਾਵੇਂ ਸਾਰੇ ਕੰਮ ਛੱਡ ਦਵੀਂ, ਮੇਰੇ ਪੀਰ ਬੁੱਧੂ ਸ਼ਾਹ ਦਾ ਬਦਲਾ ਜ਼ਰੂਰ ਲੈਣਾ ਵਾ। ਆਹ ਵਾ ਤੁਹਾਡੇ ਪੀਰ। ਤੁਸੀਂ ਉਹ ਪੀਰ ਨਾ ਮਨਾਓ ਜਿਨ੍ਹਾਂ ਪੀਰਾਂ ਉੱਤੇ ਵੀਰਵਾਰ ਤੇਲ ਲੋਕ ਚੁੱਕ ਕੇ ਕੌਲੀਆਂ ਭਰ ਭਰ ਕੇ ਲਈ ਜਾਂਦੇ। ਪਤਾ ਨਹੀਂ ਤੁਹਾਡੇ ਏਰੀਏ 'ਚ ਜ਼ੋਰ ਹੈਗਾ ਕਿ ਨਹੀਂ ਹੈਗਾ। ਕੋਈ ਪਿੰਡ ਵਿਰਲਾ ਵਾਂਝਾ ਬਚਿਆ ਹੋਊਗਾ, ਨਹੀਂ ਤੇ ਲੋਕਾਂ ਨੇ ਜਿਹੜੇ ਸਾਡੇ ਵੱਡਿਆਂ ਕੋਲ ਜੁੱਤੀਆਂ ਖਾਂਦੇ ਮਰ ਗਏ, ਅਸੀਂ ਕਬਰਾਂ ਬਣਾ ਕੇ ਮੇਲੇ ਲਾਏ ਆ। ਕਸੂਰ ਸਾਡੇ ਪ੍ਰਬੰਧਕਾਂ ਦਾ, ਜਿਹਨੂੰ ਗੁਰਦੁਆਰੇ ਦੀ ਪ੍ਰਧਾਨਗੀ ਨਹੀਂ ਮਿਲਦੀ, ਕਹਿੰਦਾ ਪ੍ਰਧਾਨਗੀ ਲੈਣੀ ਭਾਵੇਂ ਮੈਨੂੰ ਕਬਰ ਦੀ ਦਵਾ ਦਿਓ, ਚੌਧਰਪੁਣੇ ਦਾ ਛੱਜ ਚਾਹੀਦਾ ਮੈਨੂੰ ਉੱਥੋਂ ਦੀ ਦਵਾ ਦਿਓ, ਪ੍ਰਧਾਨਗੀ ਜ਼ਰੂਰ ਚਾਹੀਦੀ ਸਾਨੂੰ। ਕੋਈ ਮੁਸਲਮਾਨ ਕਬਰ ਦਾ ਪੁਜਾਰੀ ਨਹੀਂ ਹੈਗਾ, ਪਰ ਸਿੱਖਾਂ ਦਾ ਤੇ ਆਵਾ ਹੀ ਉੱਤੇ ਆ। ਸਰਦਾਰਾਂ ਦੀਆਂ ਨੌਂਹਾਂ ਧੀਆਂ, ਸਰਦਾਰਾਂ ਦੇ ਪੁੱਤ, ਵੀਰਵਾਰ ਦੇ ਵੀਰ ਪਾ ਕੇ ਕੰਨਾਂ ਦੇ ਵਿੱਚ ਨੱਤੀਆਂ ਤੇ ਜਦੋਂ ਉੱਥੇ ਜਾ ਕੇ ਜੈ ਮਸਤਾਂ ਦੀ, ਜੈ ਸਾਈਂ ਦੀ। ਜੇ ਮਸਤ ਵੇਖਣਾ ਤੇ ਤੁਸੀਂ ਤੇ ਬੈਠੇ ਬਾਬੇ ਨਾਨਕ ਦੀ ਧਰਤੀ ਤੇ ਜੇ। ਗੁਰੂ ਨਾਨਕ ਤੋਂ ਵੱਡਾ ਮਸਤ ਕਿਹੜਾ ਵਾ? ਬਾਬਰ ਦੇ ਮੂੰਹ ਤੇ ਜਾਬਰ ਕਹਿ ਦੇਣਾ, ਇਹ ਮਸਤੀ ਆ ਗੁਰੂ ਨਾਨਕ ਦੇ ਕੋਲ। ਜਿਹਨੂੰ ਗੁਰੂ ਨਾਨਕ ਦੀ ਮਸਤੀ ਵਿੱਚੋਂ ਮਸਤੀ ਨਹੀਂ ਨਾ ਲੱਭੀ, ਤੇ ਭਾਵੇਂ ਜਿੰਨੀਆਂ ਮਰਜ਼ੀ ਵੀਰਵਾਰ ਦੇ ਵੀਰਵਾਰ ਜਾ ਕੇ ਤੁਸੀਂ ਤੇਲ ਕੁੱਤਿਆਂ ਨੂੰ ਪਿਆ ਦਿਓ, ਜਿਹਨੂੰ ਮਰਜ਼ੀ ਪਿਆ ਦਿਓ, 1 ਰੁਪਈਆ ਨਹੀਂ ਜੇ ਤੁਹਾਡੀ ਸੁਣੀ ਜਾਣੀ, 1 ਰੁਪਈਆ। ਮੈਂ ਬੇਨਤੀ ਕਰਦਾ ਨਾ ਭੈਣਾਂ ਨੂੰ, ਤੁਸੀਂ ਵੀਰਵਾਰ ਦੇ ਵੀਰਵਾਰ ਕੌਲੀਆਂ ਭਰ ਕੇ ਕਬਰਾਂ ਤੇ ਤੇਲ ਚੁੱਕ ਕੇ ਆਪਾਂ ਤੁਰ ਪੈਨੇ ਆ। ਉਹ ਤੇਲ ਮਾਸਾ ਨਿਆਣਿਆਂ ਦੇ ਇੱਥੇ ਤਾਲੂ 'ਚ ਝੱਸਿਆ ਹੁੰਦਾ ਨਾ, ਸਰ੍ਹੋਂ ਦਾ ਤੇਲ ਕਦੇ ਬਹਾ ਕੇ ਧੁੱਪੇ ਝੱਸਿਆ ਹੁੰਦਾ ਤੇ ਵਿਗਿਆਨੀ ਬਣ ਜਾਣੇ ਨਿਆਣੇ ਸਾਡੇ। ਕਿਤੇ ਵੀਰਵਾਰ ਪਕੌੜੇ ਕੱਢ ਕੇ ਖਵਾਏ ਹੁੰਦੇ, ਮੰਮੀ ਮੰਮੀ ਕਰਦੇ ਫਿਰਨਾ ਤੁਹਾਡੇ ਮਗਰ ਮਗਰ ਉਹਨਾਂ ਨੇ। ਜਿਹੜਾ ਮਰਜ਼ੀ ਕੰਮ ਕਰਾ ਲੈਂਦੇ, ਪਰ ਨਹੀਂ, ਅਸੀਂ ਕੀਤਾ ਕੱਖ ਨਹੀਂ। ਸਾਨੂੰ ਡਰ ਬੜਾ ਆਉਂਦਾ। ਮੈਂ ਸਟੇਜ ਦੇ ਉੱਤੇ ਇੱਕ ਗੱਲ ਕਹਿੰਦਾ ਨਾ, ਫਿਰ ਮੇਰੀਆਂ ਗੱਲਾਂ ਦਾ ਅਸਰ ਤੁਹਾਨੂੰ ਓਨਾ ਚਿਰ ਆ ਜਿੰਨਾ ਚਿਰ ਮੈਂ ਸਟੇਜ ਤੇ ਬੋਲਦਾ, ਠੀਕ ਹੈ ਨਾ? ਤੇ ਜੇ ਉੱਥੇ ਜਾਂਦਿਆਂ ਗੱਡੀ ਭੁੰਜੇ ਲੱਥ ਗਈ ਨਾ ਮਾੜੀ ਜਿਹੀ ਸੜਕ ਤੋਂ, ਤੇ ਬਹੁਤਿਆਂ ਨੇ ਵਿੱਚੋਂ ਕਹਿਣਾ, ਲੈਂਦਾ ਫਕਰਾਂ ਨਾਲ ਪੰਗੇ, ਮਾਰਿਆ ਈ ਥੱਲੇ ਲਾ ਕੇ।
ਹੋਰ ਲੈ ਫੱਕਰਾਂ ਨਾਲ ਪੰਗੇ, ਉਦੋਂ ਫੱਕਰ ਤਗੜਾ ਹੋ ਜਾਣਾ, ਗੁਰੂ ਨਾਨਕ ਭੁੱਲ ਹੀ ਜਾਣਾ ਬਹੁਤਿਆਂ ਨੂੰ, ਬਹੁਤਿਆਂ ਨੂੰ ਭੁੱਲ ਜਾਣਾ। ਇਸ ਕਰਕੇ ਤੁਹਾਡੇ ਮਸਤ, ਤੁਹਾਡੇ ਫੱਕਰ, ਤੁਹਾਡੇ ਗੁਰੂ ਨੇ, ਤੁਹਾਡੇ ਸ਼ਹੀਦ ਨੇ। ਸਾਡੀ ਕੌਮ ਕਿਹੜੇ ਬੰਨੇ ਤੁਰ ਪਈ ਹੈ? ਗੁਰੂ ਨਾਨਕ ਦੇ ਸਿੱਖ ਬੈਠੇ ਹੋ, ਗੁਰੂ ਨਾਨਕ ਤੋਂ ਵੱਡਾ ਕੋਈ ਨਹੀਂ। ਜਿਹੜੀ ਚੀਜ਼ ਚਾਹੀਦੀ ਆ, ਤੁਹਾਡੇ ਲਾਗੇ ਆ ਡੇਰਾ ਬਾਬਾ ਨਾਨਕ। ਇੱਕ ਵਾਰੀ ਝੋਲੀ ਅੱਡ ਲਿਆ ਕਰੋ, ਮੈਂ ਗਰੰਟੀ ਦੇਣ ਨੂੰ ਤਿਆਰ ਹਾਂ, ਕਦੀ ਗੁਰੂ ਨਾਨਕ ਦੇ ਘਰ ਚੋਂ ਵੀ ਬੰਦਾ ਖਾਲੀ ਮੁੜ